ਨੋਟੀਫਿਕੇਸ਼ਨ ਕੀਤਾ, ਉਹਦੇ ਵਿੱਚ ਇਹਨਾਂ ਨੇ ਉਹਦਾ ਜਿਹੜਾ ਸਬਜੈਕਟ ਬਣਾਇਆ ਹੈ, ਉਹਦੇ 'ਚ ਕਲੀਅਰ ਕੱਟ ਲਿਖਿਆ ਹੈ ਕਿ ਅਸੀਂ ਪੰਜਾਬ ਦੇ ਪੈਨਸ਼ਨਰ ਅਬਲੀਕ ਫੈਮਿਲੀ ਪੈਨਸ਼ਨਰਜ਼ ਨੂੰ ਛੇਵੇਂ ਤਨਖਾਹ ਕਮਿਸ਼ਨ ਦੀਆਂ ਰੈਕਮੈਂਡੇਸ਼ਨ ਦੇ ਅਨੁਸਾਰ ਏਰੀਅਰ ਦੇਣ ਜਾ ਰਹੇ ਹਾਂ। ਹੁਣ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਵੀ ਜਿਹਦੀ ਕਮਿਸ਼ਨ ਦੀ ਰੈਕਮੈਂਡੇਸ਼ਨ ਉਹ ਤਾਂ 2.59 ਦੇ ਰਹੀ ਹੈ ਤੇ ਸਾਨੂੰ ਦੇ ਰਹੇ 2.4495।
ਜੀ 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 ਜੀ
ਤੇ ਅਗਲਾ ਹੁਣ ਤੱਕ ਕਮਿਸ਼ਨ ਦੀਆਂ ਜਿੰਨੇ ਵੀ ਕਮਿਸ਼ਨ ਲਾਗੂ ਹੋਏ ਨੇ, ਇਹ ਤੋਂ ਪਹਿਲਾਂ ਪੰਜ ਕਮਿਸ਼ਨ ਲਾਗੂ ਹੋ ਚੁੱਕੇ ਆ ਸਮੇਂ-ਸਮੇਂ ਤੇ। ਕਦੇ ਵੀ ਮੈਂ 78 ਵਾਲੇ ਕਮਿਸ਼ਨ ਨੂੰ ਦੇ ਵਿੱਚ ਆਇਆ ਆਇਆ ਸਰਵਿਸ ਦੌਰਾਨ। 78 ਵਾਲਾ ਕਮਿਸ਼ਨ ਮੈਂ ਲਿੱਤਾ ਹੈ, 86 ਵਾਲਾ ਵੀ ਲਿੱਤਾ ਹੈ, 96 ਵਾਲਾ ਲਿੱਤਾ ਹੈ, 16 ਵਾਲਾ ਵੀ ਹੁਣ 6 ਵਾਲਾ ਵੀ ਲਿਆ ਤੇ 16 ਵਾਲਾ ਹੁਣ ਮੈਂ ਪੈਨਸ਼ਨ ਵਾਲਾ। ਚਾਰ ਕਮਿਸ਼ਨ ਮੈਂ ਬਤੌਰ ਮੁਲਾਜ਼ਮ ਅਵੇਲ ਕੀਤੇ ਆ ਤੇ ਹੁਣ ਜਿਹੜਾ ਕਮਿਸ਼ਨ ਮੇਰੇ ਵਰਗੇ ਹੋਰ ਬਹੁਤ ਸਾਰੇ ਮੁਲਾਜ਼ਮ ਨੇ, ਉਹ ਹਜ਼ਾਰਾਂ ਕੀ ਲੱਖਾਂ ਦੀ ਗਿਣਤੀ 'ਚ ਨੇ। ਤਾਂ ਇਹ ਪਹਿਲੀ ਸਰਕਾਰ ਹੈ ਜਿਹਨੇ ਪੈਨਸ਼ਨਰ ਦਾ ਔਰ ਮੁਲਾਜ਼ਮਾਂ ਦਾ ਏਰੀਅਰ ਵੱਟੇ ਖੱਤੇ ਪਾ ਰੱਖਿਆ। ਉਹਨਾਂ ਨੂੰ ਸੰਜੀਦਗੀ ਨਾਲ ਇਹਨਾਂ ਨੇ ਉਹ ਤੇ
18,224 ਕਰੋੜ ਰੁਪਇਆ ਜਿਹੜਾ ਖੂਹ ਖਾਤੇ ਪਾ
ਕਰੋੜ ਰੁਪਇਆ ਖੂਹ ਖਾਤੇ ਪਾਤਾ।
ਖੂਹ ਖਾਤੇ 'ਚ ਪੈ ਗਿਆ ਜੀ।
ਹਾਂ, ਐਕਚੁਅਲੀ ਕੀ ਹੋਇਆ ਸੀ, ਜਿਹੜਾ ਇਹਨਾਂ ਨੇ ਬਜਟ ਲਿਆਂਦਾ ਨਾ 21-22 ਦੇ ਵਿੱਚ, ਉਹਦੇ ਵਿੱਚ 15,200 ਸਮਥਿੰਗ ਕਰੋੜ ਰੁਪਇਆ ਰੱਖਿਆ ਸੀ ਏਰੀਅਰ ਦੇਣ ਵਾਸਤੇ ਤੇ ਸਰਕਾਰ ਨੇ ਉਹ ਪੈਸਾ ਪਤਾ ਨਹੀਂ ਕਿਹੜੇ ਖੂਹ ਸਿੱਟਤਾ, ਸਾਡੇ ਵੀ ਸਮਝ ਤੋਂ ਬਾਹਰ ਹੈ, ਦਿੱਤਾ ਹੀ ਨਹੀਂ ਗਿਆ ਉਸ ਸਮੇਂ।
ਹੋਰ ਕਿਹੜੀ ਕੈਟਾਗਰੀ ਜਿਹਦੀ ਪ੍ਰੋਬਲਮ ਹੈ?
ਹਾਂ, ਇੱਕ ਜਿਹੜੇ ਪੈਨਸ਼ਨਰ ਅਬਲੀਕ ਫੈਮਿਲੀ ਪੈਨਸ਼ਨਰ ਦੋਨੋਂ ਐਕਸਪਾਇਰ ਹੋ ਗਏ, ਉਹਨਾਂ ਦਾ ਜਿਹੜਾ ਏਰੀਅਰ ਮਿਲਣਾ ਹੈਗਾ ਉਹ ਉਹਨਾਂ ਦੇ ਵਾਰਸਾਂ ਨੂੰ ਮਿਲਣਾ ਹੈ। ਵਾਰਸ ਕੌਣ ਹੁੰਦੇ? ਲੀਗਲ ਵਾਰਸ, ਜਿਹੜੇ ਬਲੱਡ ਰਿਲੇਟਡ ਹੈ, ਲੜਕੇ ਔਰ ਲੜਕੀਆਂ ਜਾਂ ਉਹਨਾਂ ਦੇ ਪੋਤਰੇ ਵਗੈਰਾ ਜੋ ਵੀ ਲਾਈਵ ਨੇ।
ਹੂੰ ਹੂੰ
ਉਹਦੇ ਵਿੱਚ ਵੀ ਇਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਇਹੀ ਲਿਖਿਆ ਹੈ ਕਿ ਜਿਹੜਾ ਛੇਵੇਂ ਪੇ ਕਮਿਸ਼ਨ ਦਾ ਬਕਾਇਆ ਹੈਗਾ ਪੈਨਸ਼ਨ ਤੇ ਫੈਮਿਲੀ ਪੈਨਸ਼ਨ ਨੂੰ 42 ਕਿਸ਼ਤਾਂ ਵਿੱਚ ਦਿੱਤਾ ਜਾਏਗਾ, ਜਿਹੜੇ 75 ਸਾਲ ਤੋਂ ਘੱਟ ਵਾਲੇ ਤਿੰਨ ਕੈਟਾਗਰੀਆਂ ਦੇ ਅਨੁਸਾਰ, ਤੇ ਜਿਹੜੇ ਹੈਗੇ 75 ਤੋਂ 85 ਵਾਲੇ ਉਹਨਾਂ ਨੂੰ 12 ਕਿਸ਼ਤਾਂ ਵਿੱਚ ਤੇ ਜਿਹੜੇ 85 ਪਲੱਸ ਉਹਨਾਂ ਨੂੰ ਲਮਸਮ ਇੱਕ ਜਾਂ ਦੋ ਕਿਸ਼ਤਾਂ ਦੇ ਵਿੱਚ।
ਪਰੰਤੂ ਦਿੱਤਾ ਕਿਸੇ ਨੂੰ ਨਹੀਂ।
ਪਰ ਹੋਇਆ ਕੀ, ਹੁਣ ਜਿਹੜੇ ਦੋਨੋਂ ਪੈਨਸ਼ਨਰ ਤੇ ਫੈਮਿਲੀ ਪੈਨਸ਼ਨ ਦੋਨੇ ਐਕਸਪਾਇਰ ਹੋ ਗਏ ਤੇ ਉਹਨਾਂ ਦੇ ਜਿਹੜੇ ਵਾਰਸ ਹੈ ਉਹਨਾਂ ਨੂੰ ਲਮਸਮ ਹੀ ਮਿਲਣਾ ਚਾਹੀਦਾ। ਕਦੇ ਹੋਇਆ ਹੀ ਨਹੀਂ ਇਹ ਵੀ ਹੋਵੇ ਬਕਾਇਆ ਤੇ ਬਕਾਇਆ ਦੇ ਕੇ ਕਿਸ਼ਤਾਂ ਦੇ ਵਿੱਚ।
ਮਰਿਆ ਨਾਲ।
ਮਰਨ ਤੋਂ ਬਾਅਦ ਮਰੇ ਹੋਏ ਵਿਅਕਤੀ ਦਾ ਜਿਹੜਾ ਏਰੀਅਰ ਸਰਕਾਰ ਵੱਲ ਰਹਿੰਦਾ ਹੈ, ਜਿਹੜਾ ਕਿ ਲੇਟਰ ਔਨ ਡਿਕਲੇਅਰ ਕੀਤਾ ਹੈ, ਉਹ ਵਾਰਸਾਂ ਨੂੰ ਮਿਲਣ ਯੋਗ ਹੈ।
ਮਤਲਬ ਘੱਟੋ ਘੱਟ ਜੇ ਦੋਨੋਂ ਹੀ ਡੈਥ ਹੋ ਗਈ ਸੀ ਤੇ ਉੱਥੇ ਤੇ ਤੁਹਾਡਾ ਮਤਲਬ ਦੇ ਦੇਣਾ ਚਾਹੀਦਾ ਇਕਜੁੱਟ।
ਬਿਲਕੁਲ।
ਦੇਣਾ ਚਾਹੀਦਾ ਜੀ।
ਉਹ ਵੀ ਤਰਲੋਚਨ ਜੀ, ਅਸੀਂ ਜੋ ਬੈਂਕਾਂ ਕੋਲੇ ਜਾਂਦੇ ਹਾਂ, ਪੈਨਸ਼ਨ ਦੇ ਨਾਲ ਰਾਬਤਾ ਕਾਇਮ ਕਰਦੇ ਹਾਂ, ਈਵਨ ਅੱਜ ਪ੍ਰੋਸੈਸਿੰਗ ਸੈਂਟਰ ਦੇ ਅਧਿਕਾਰੀਆਂ ਨੇ ਵੀ ਗੱਲ ਕੀਤੀ, ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਵੀ ਸਰਕਾਰ ਕੋਲੋਂ ਅਗਵਾਈ ਮੰਗੀ ਹੈ ਕਿ ਇਹਨਾਂ ਦਾ ਨਿਪਟਾਰਾ ਇੱਕ ਇੱਕ ਵਾਰੀ ਕਰ ਦਿੱਤਾ ਜਾਵੇ, ਲੇਕਿਨ ਉਹਨਾਂ ਨੂੰ ਜਵਾਬ ਮਿਲਿਆ
ਅੱਛਾ, ਉਹਨਾਂ ਨੇ ਵੀ ਕਹੀ ਇਹ ਗੱਲ ਕਿਉਂ ਬੈਂਕਾਂ ਵਾਲਿਆਂ ਲਈ ਵੀ ਸਿਰਦਰਦੀ ਬਣ ਗਈ ਕਈ ਕੈਟਾਗਰੀਆਂ ਨੇ।
ਵੀ ਕਿਸ਼ਤਾਂ ਦੀ ਬਹੁਤ ਵੱਡੀ ਸਰਦਰਦੀ, ਬਹੁਤ ਵੱਡੀ ਸਰਦਰਦੀ, ਬਹੁਤ ਵੱਡੀ। ਉਹਨਾਂ ਵਿਚਾਰਿਆਂ ਨੂੰ ਸਮਝ ਨਹੀਂ ਆ ਰਿਹਾ।
ਫਾਈਨਾਂਸ ਨਾਲ ਸੰਬੰਧਿਤ ਮੁੱਦਾ ਹੈ, ਜੇ ਕਿਤੇ ਵੱਧ ਚੱਲ ਗਈ ਤਾਂ ਵੀ ਮਰ ਗਏ, ਘਟ ਗਈ ਤਾਂ ਵੀ ਮਰ ਗਏ।
ਬਿਲਕੁਲ ਬਿਲਕੁਲ, ਹਾਂ ਹਾਂ, ਬਿਲਕੁਲ, ਉਹ ਹੁਣ ਫੂਕ ਫੂਕ ਕੇ ਪੈਰ ਰੱਖ ਰਹੇ ਨੇ।
ਓਕੇ।